ਜਿਵੇਂ ਵਾਰਨਿੰਗ ਨੇ ਇੱਕ ਨਵਾਂ ਟ੍ਰੈਂਡ ਸੈੱਟ ਕੀਤਾ ਜਦੋਂ 2 ਐਪੀਸੋਡ ਆਏ, ਹਨਾ, ਐਡਾ ਜ਼ਿਆਦਾ ਹੱਲਾ ਮੱਚ ਗਿਆ ਵੀ ਬਾਈ ਕਹਿੰਦਾ ਵੀ ਆਪਾਂ ਸਿਨੇਮੇ ਚ ਲਾਵਾਂਗੇ, ਹਨਾ, ਫਿਲਮ ਬਣਾਵਾਂਗੇ।
ਹੂੰ ਹੂੰ ਫਿਲਮ ਬਣਾਵਾਂਗੇ। ਹੂੰ।
ਉਵੇਂ ਹੀ ਮੈਨੂੰ ਲੱਗਦਾ ਤੁਸੀਂ ਟਾਈਮ ਟੂ ਟਾਈਮ ਤੁਹਾਨੂੰ ਰਿਸਕ ਲੈਣਾ ਪੈਂਦਾ ਹੁੰਦਾ ਚੰਗਾ ਸਿਨੇਮਾ ਬਣਾਉਣ ਲਈ, ਹਨਾ। ਅੱਜ ਇਹ Warning 2 ਆ ਰਹੀ ਹੈ ਜਿਹੜੀ, ਤੁਸੀਂ ਦੇਖੋਗੇ ਇਹ ਦੋ ਰੱਤੀਆਂ ਪਹਿਲੀ ਤੋਂ ਵੀ ਉੱਪਰ ਹੈਗੀ, ਕਿਉਂਕਿ ਟੈਕਨੀਕਲੀ ਐਗਤੀ ਬਾਈ ਨੇ ਟੈਕਨੀਕਲੀ ਤੇ ਰਾਈਟਿੰਗ ਵਾਈਜ਼ ਬਹੁਤ ਜ਼ੋਰ ਲਾਇਆ ਹੋਇਆ।
ਬਾਈ ਫਿਰ ਉੱਥੇ ਆਉਂਦੇ ਸੀ ਤਾਂ ਉਦੋਂ ਬਾਈ ਕਹਿੰਦੇ ਵੀ ਇੱਦਾਂ ਇੱਦਾਂ ਕਰਕੇ ਇੱਕ ਸਟੋਰੀ ਹੈ ਤੇ ਵੀ ਪ੍ਰਿੰਸ ਨੂੰ ਲੈ ਕੇ ਇੱਦਾਂ ਕਰ ਰਹੇ ਹਾਂ ਆਪਾਂ, ਤੇ ਉਹਦੇ ਵਿੱਚ ਨਾ ਇੱਕ ਕਰੈਕਟਰ ਆ ਯਾਰ, ਹੈ ਤਾਂ ਵੀ ਉਹ ਆਉਂਦਾ ਤਾਂ ਥੋੜ੍ਹੇ ਟਾਈਮ ਲਈ ਹੈ ਪਰ ਹੈ ਬਹੁਤ ਘੈਂਟ। ਕਹਿੰਦੇ ਵੀ ਉਹ ਜਿਹੜਾ ਚਮਚੇ ਮਾਰਦਾ ਉਹਦੇ।
ਹਾਂ, ਸੋ ਇੱਕ ਗੱਲ ਮੈਂ ਜਾਣਨਾ ਚਾਹੁੰਦਾ ਹਾਂ ਗਿੱਪੀ ਬਾਈ ਬਾਰੇ, ਔਰ ਜਦੋਂ ਵੀ ਆਪਾਂ ਤੁਹਾਡੇ ਸਾਰਿਆਂ ਨਾਲ, ਮਤਲਬ ਸਾਰੇ ਆਰਟਿਸਟਾਂ ਨਾਲ ਇੰਟਰਵਿਊ ਕਰਦੇ ਹਾਂ ਜਦੋਂ, ਉਦੋਂ ਉਹ ਦੱਸਦੇ ਆ ਵੀ ਯਾਰ ਗਿੱਪੀ ਬਾਈ ਕੋਲ ਆਪਾਂ ਕੁਝ ਹੋਰ ਗੱਲ ਕਰਨ ਗਏ ਸੀ, ਗਿੱਪੀ ਬਾਈ ਨੇ ਕਿਹਾ ਵੀ ਯਾਰ ਨਹੀਂ ਤੂੰ ਆਹ ਕਰ ਪਹਿਲਾਂ।
ਹੂੰ
ਇਹ ਮਤਲਬ ਇੱਕ ਮੁਹੱਬਤ ਆ, ਔਰ ਜਿਹੜੀ ਮਤਲਬ ਉਹਨਾਂ ਨੂੰ ਉਹ ਬਹਿ ਕੇ ਓਬਜ਼ਰਵ ਕਰਦੇ ਆ ਵੀ ਇਹ ਕਿਰਦਾਰ ਲਈ ਕਿਹੜਾ ਫਿੱਟ ਬੈਠੂਗਾ।
ਐਕਚੁਅਲੀ ਉਹ ਉਹਨਾਂ ਨੇ ਆਪ ਲਿਖੀ ਸੀ ਨਾ, ਉਹਨਾਂ ਦੇ ਮਾਈਂਡ 'ਚ ਚੱਲਦਾ ਰਹਿੰਦਾ ਵੀ ਕਿਹੜਾ ਫਿੱਟ ਆ, ਕਿਹੜਾ ਫਿੱਟ ਆ। ਜਦੋਂ ਸਾਹਮਣੇ ਆਉਂਦਾ ਉਹਦੀ ਕਹਿੰਦੇ ਆ ਜਾ। ਉਹਨਾਂ ਦਾ ਪਤਾ ਨਹੀਂ, ਸੱਚੀ ਨਹੀਂ ਪਤਾ ਵੀ ਕਿਹਦੇ ਲਈ ਕੀ ਸੋਚੀ ਬੈਠੇ ਉਹ, ਹਨਾ।
ਹੂੰ। ਜੋ ਰਾਜ ਬਾਈ ਗਏ ਤਾਂ ਕਹਿੰਦੇ Gela ਆ ਗਿਆ ਮੇਰਾ।
ਹਾਂ, ਆ ਗਿਆ Gela ਕਹਿੰਦੇ ਮੇਰਾ।
ਸਤਿ ਸ਼੍ਰੀ ਅਕਾਲ ਜੀ, Famous Punjab TV ਨੂੰ ਤੁਸੀਂ ਵੇਖ ਰਹੇ ਹੋ ਜੀ, ਔਰ ਮੈਂ ਹਾਂ ਸੋਹੇਲ ਖਾਨ। ਜਿਹੜੇ ਸਾਡੇ ਦੋਸਤ ਜਨੂਨੀਅਤ ਨਾਲ ਭਰੇ ਹੋਏ ਨੇ, ਜ਼ਿੰਦਗੀ ਦੇ ਵਿੱਚ ਕੁਝ ਕਰਨਾ ਚਾਹੁੰਦੇ ਨੇ, ਸੋ ਉਹਨਾਂ ਲਈ ਅੱਜ ਦੀ ਵੀਡੀਓ ਜਿਹੜੀ ਹੈਗੀ ਆ ਉਹ ਬਹੁਤ ਸਪੈਸ਼ਲ ਹੋਣ ਵਾਲੀ ਹੈ, ਕਿਉਂਕਿ ਸਾਡੇ ਨਾਲ ਜਿਹੜੇ ਆਰਟਿਸਟ ਨੇ ਉਹ ਵੀ ਜਨੂਨੀਅਤ ਨਾਲ ਭਰੇ ਹੋਏ ਨੇ, ਔਰ ਜਿਹੜੀ ਫਿਲਮ ਬਾਰੇ ਆਪਾਂ ਗੱਲਬਾਤ ਕਰਨ ਵਾਲੇ ਆ ਉਹ ਵੀ ਬਹੁਤ ਸਾਰੇ ਜਨੂਨੀਅਤ ਨਾਲ ਭਰੇ ਹੋਏ ਆਰਟਿਸਟਾਂ ਨੇ ਬਣਾਈ ਆ। ਸੋ ਸਾਡੇ ਨਾਲ Raghveer Boli ਬਾਈ ਔਰ Raj Singh Jhinjer ਬਾਈ ਮੌਜੂਦ ਨੇ। ਸੋ ਉਹਨਾਂ ਦੋਨਾਂ ਦੀ ਇੱਕ ਖਾਸ ਗੱਲ ਆ ਕਿ ਇੱਕ ਜਿਹੜਾ ਆਰਟਿਸਟ ਆ ਸਾਡੇ ਬੋਲੀ ਭਾਜੀ, ਉਹ ਹੈਗੇ ਨੇ ਜੀ ਇਰਫਾਨ ਖਾਨ ਸਾਹਿਬ ਦੇ ਦੀਵਾਨੇ, ਹੈ ਨਾ, ਔਰ ਸਾਡੇ Raj Singh Jhinjer ਸਾਹਿਬ ਨੇ ਉਹ ਮਤਲਬ ਵਿਨੋਦ ਖੰਨਾ ਸਾਹਿਬ ਨੂੰ ਬਹੁਤ ਦਿਲ ਤੋਂ ਪਿਆਰ ਕਰਦੇ ਆ। ਸੋ ਅੱਜ ਆਪਾਂ ਗੱਲ ਦੀ ਸ਼ੁਰੂਆਤ ਇੱਥੋਂ ਹੀ ਕਰਾਂਗੇ, ਔਰ ਬਹੁਤ ਸਾਰੀਆਂ ਜਨੂਨੀਅਤ ਨਾਲ ਭਰੀਆਂ ਹੋਈਆਂ ਗੱਲਾਂ ਹੋਣਗੀਆਂ, ਨਾਲੇ ਵਾਰਨਿੰਗ ਫਿਲਮ ਬਾਰੇ ਗੱਲਾਂ ਹੋਣਗੀਆਂ। ਸੋ ਇਸ ਤੋਂ ਪਹਿਲਾਂ ਸਵਾਗਤ ਕਰਦੇ ਹਾਂ, ਬਹੁਤ ਬਹੁਤ ਸਵਾਗਤ ਹੈ। ਕੀ ਹਾਲ ਚਾਲ ਨੇ ਜੀ ਬਾਈ?
Thank you ਬਾਈ।
ਸਤਿ ਸ਼੍ਰੀ ਅਕਾਲ, ਬਹੁਤ ਵਧੀਆ, ਬਹੁਤ ਵਧੀਆ ਬਾਬੇ।
ਕੀ ਹਾਲ ਨੇ ਜੀ? ਜੀ ਤੇ ਭਾਜੀ ਇੱਕ ਸਮਾਈਲ ਨਜ਼ਰ ਆਈ ਹੈ ਤੁਹਾਡੇ ਚਿਹਰੇ ਤੇ, ਹਨਾ, ਜਦੋਂ ਆਪਾਂ ਵਿਨੋਦ ਖੰਨਾ ਸਾਹਿਬ ਦਾ ਨਾਮ ਲਿਆ, ਔਰ ਤੁਸੀਂ ਬਹੁਤ ਕੁਝ ਲਿਖਦੇ ਹੋ ਉਹਨਾਂ ਬਾਰੇ, ਹਨਾ, ਸੋ ਕਿੰਨਾ ਕੁਝ ਮਤਲਬ ਤੁਹਾਡੇ ਅੰਦਰ ਆ ਮਤਲਬ ਉਹਨਾਂ ਦਾ?
ਮੈਨੂੰ ਲੱਗਦਾ ਵੀ ਇੰਸਪੀਰੇਸ਼ਨ ਹਮੇਸ਼ਾ ਹੀ ਐਕਟਰ ਕਿਤੋਂ ਨਾ ਕਿਤੋਂ ਲੈਂਦੇ ਹੈਗੇ।
ਲੈਂਦੇ ਆ। ਹਾਂ
ਬਹੁਤ ਸਾਰੇ ਐਕਟਰ ਇਹੋ ਜਿਹੇ ਹੁੰਦੇ ਉਹਦੀ ਲਾਈਫ ਦੇ ਵਿੱਚ ਜਿਹੜੇ ਟਾਈਮ ਟੂ ਟਾਈਮ ਫੇਵਰਟ ਰਹਿੰਦੇ ਹੈਗੇ। ਤਾਂ ਵਿਨੋਦ ਖੰਨਾ ਸਾਹਿਬ ਮੇਰੇ ਸ਼ੁਰੂ ਤੋਂ ਹੀ ਛੋਟੇ ਹੁੰਦੇ, ਜਿਹੜੇ ਬਚਪਨ ਤੋਂ ਫੇਵਰਟ ਹੁੰਦੇ ਹਨ, ਉਹਨਾਂ 'ਚੋਂ ਵਿਨੋਦ ਖੰਨਾ ਸਾਹਿਬ ਸੀਗੇ। ਤਾਂ ਡੈਫੀਨੇਟਲੀ ਉਹਨਾਂ ਦੀ ਲਾਈਫ ਵੀ ਜਿਹੜੀ ਸੀਗੀ, ਉਹਨਾਂ ਦੇ ਐਕਟ ਸੀ ਜਿਹੜਾ ਬਹੁਤ ਨੈਚੁਰਲ ਸੀਗਾ।
ਹਾਂ
ਤਾਂ ਮੈਂ ਬਹੁਤ ਉਸ ਤੋਂ ਬਾਅਦ ਮੈਨੂੰ ਅਕਸ਼ੇ ਖੰਨਾ ਬਹੁਤ ਨੈਚੁਰਲ ਐਕਟਰ ਲੱਗਦਾ ਹੈਗਾ ਨਾ, ਬਹੁਤ ਐਕਸਪ੍ਰੈਸਿਵ ਆ ਨਾ ਉਹ।
ਹੂੰ। ਐਕਸ਼ਨ ਨੰਬਰ 1, ਬਹੁਤ ਘੈਂਟ ਕੰਮ ਕਰਦਾ, ਲਿਮਟਿਡ ਕਰਦੇ ਕੰਮ,
ਮਤਲਬ ਵੀ ਵਿਨੋਦ ਖੰਨਾ ਸਾਹਿਬ ਦੀ ਲੀਗੇਸੀ ਜਿਹੜੀ ਅੱਗੇ ਕੈਰੀ ਉਹਨੇ ਬਹੁਤ ਮਤਲਬ ਵੀ ਵਧੀਆ ਤਰੀਕੇ ਕੀਤੀ ਹੈ।
ਲਿਮਟਿਡ ਕਰਦਾ ਵਾ ਕੰਮ ਤੇ ਬਾਬਾ ਘੈਂਟ ਕੰਮ,
ਦ੍ਰਿਸ਼ਿਅਮ 2 ਆਈ ਸੀ ਪਿੱਛੇ।
ਹਾਂਜੀ ਹਾਂਜੀ ਹਾਂਜੀ, ਉਹ ਬਹੁਤ ਅੱਛਾ, ਮੈਨੂੰ ਅਕਸ਼ੇ ਖੰਨਾ ਵੀ ਬਹੁਤ ਵਧੀਆ ਐਕਟਰ ਲੱਗਦਾ।
ਬਹੁਤ ਘੈਂਟ ਕੰਮ।
ਇਰਫਾਨ ਜਿਵੇਂ ਤੁਸੀਂ ਨਾਂ ਲਿਆ, ਉਹ ਸਭ ਦਾ ਫੇਵਰਟ ਹੈ, ਹੈ ਨਾ।
ਹਾਂ
ਉਹ ਤਾਂ ਬਾਬਾ ਅਮਰ ਹੀ ਹੋ ਗਿਆ ਨਾ, ਉਹਦੇ ਹੱਡਾਂ 'ਚ ਹੀ ਆ, ਹੈ ਨਾ।
ਹੂੰ।
ਅਤੇ ਐਂ ਮਤਲਬ ਵੀ ਟਾਈਮ ਟੂ ਟਾਈਮ ਜਿਹੜਾ ਸਿੱਖਣ ਦਾ ਜਿਹੜਾ ਪ੍ਰੋਸੈਸ ਹੁੰਦਾ, ਉਹਦੇ ਵਿੱਚ ਬੰਦਾ ਟਾਈਮ ਟੂ ਟਾਈਮ ਉਹਦੇ, ਜਿਵੇਂ ਹਾਲੀਵੁੱਡ ਤੋਂ ਵੀ ਬਹੁਤ ਸਾਰੇ ਫੇਵਰਟ ਹੈਗੇ, ਤਾਂ ਬਦਲਦੇ ਰਹਿੰਦੇ ਹੈਗੇ, ਪਰ ਕੁਛ ਹੁੰਦੇ ਜਿਹੜੇ ਪੱਕੇ ਹੁੰਦੇ ਆ, ਉਹਨਾਂ ਚੋਂ ਖੰਨਾ ਸਾਹਿਬ ਇੱਕ ਹੈ।
ਹਾਂ ਜੀ, ਪੱਕੇ ਰਹਿੰਦੇ ਆ। ਰਾਈਟ। ਸੋ ਮੈਂ ਜਦੋਂ ਉਹਨਾਂ ਦੀ ਫਿਲਮ ਵੇਖੀ ਸੀ ਛੋਟੇ ਹੁੰਦੇ ਆ, ਅਮਰ ਅਕਬਰ ਐਂਥਨੀ, ਹਨਾ, ਸੋ ਉਹਦੇ ਵਿੱਚ ਜਿਹੜਾ ਅਕਬਰ ਤੇ ਐਂਥਨੀ ਦਾ ਕਰੈਕਟਰ ਆ ਉਹ ਥੋੜਾ ਨੋਟੀ ਟਾਈਪ ਆ ਦੋਨਾਂ ਦਾ, ਹਨਾ, ਲੇਕਿਨ ਅਮਰ ਦਾ ਜਿਹੜਾ ਕਰੈਕਟਰ ਆ ਉਹ ਬਹੁਤ ਪ੍ਰੋਫੈਸ਼ਨਲ ਆ, ਉਹ ਮਤਲਬ ਹਨਾ ਕੋਈ ਚਿੜੀ ਵੀ ਨਹੀਂ ਹਿੱਲ ਸਕਦੀ ਉਹਦੇ ਅੱਗੇ,
ਹੂੰ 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 ਹੂੰ।
ਹੂੰ।
ਤਾਂ ਉਹ ਪ੍ਰਭਾਵ ਬਹੁਤ ਪਾਉਂਦਾ ਆ, ਹਨਾ।
ਹਾਂਜੀ,
ਸੋ ਮੈਂ ਜਾਣਨਾ ਚਾਹੁੰਦਾ ਕਿ ਤੁਸੀਂ ਕਿਹੜੀ ਪਹਿਲੀ ਫਿਲਮ ਵੇਖੀ ਸੀ ਉਹਨਾਂ ਦੀ, ਔਰ ਜਿਹੜੀ ਇਸ ਫਿਲਮ ਬਾਰੇ ਮੈਂ ਗੱਲ ਕਰ ਰਿਹਾ ਇਹਦੇ ਬਾਰੇ ਵੀ ਅਗਰ ਤੁਸੀਂ ਕੁਝ ਗੱਲ ਕਰਨਾ ਚਾਹੋ ਤਾਂ।
ਮੈਂ ਵਿਨੋਦ ਖੰਨਾ ਸਾਹਿਬ ਦੀ ਮੈਂ ਗੱਦਾਰ ਫਿਲਮ ਦੇਖੀ ਸੀ ਪਹਿਲੀ ਟੀਵੀ ਤੇ, ਪ੍ਰਾਣ ਸਾਹਿਬ, ਹੈ ਨਾ।
ਅੱਛਾ। ਹੂੰ।
ਉਹ ਫਿਲਮ ਦੇ ਵਿੱਚ ਇੱਕ ਹਾਂਗਕਾਂਗ ਦੇ ਡਾਇਰੈਕਟਰ ਨੇ ਫਿਲਮ ਬਣਾਈ ਉੱਤੇ ਗੱਦਾਰ ਤੇ।
ਬਰਖੁਰਦਾਰ। ਅੱਛਾ, ਉਹਦੇ ਤੋਂ।
ਹਾਂਜੀ, ਉਹਦਾ ਮੈਂ ਨਾਮ ਭੁੱਲ ਗਿਆ ਫਿਲਮ ਦਾ। ਗੱਦਾਰ ਤੋਂ ਹਾਂਗਕਾਂਗ ਦੀ ਕੰਟਨੀਜ਼ ਫਿਲਮ ਬਣੀ, ਕੰਟਨੀਜ਼ ਫਿਲਮ ਤੋਂ ਰਿਜ਼ਰਵੀਅਰ ਡੌਗਸ ਟੈਰੈਂਟੀਨੋ ਨੇ ਬਣਾਈ, ਟੈਰੈਂਟੀਨੋ ਤੋਂ ਕਾਂਟੇ ਬਣੀ ਰਿਜ਼ਰਵੀਅਰ ਡੌਗ ਤੋਂ।
ਹੂੰ।
ਕੀ ਬਾਤ ਹੈ,
ਸਾਡੇ ਇੰਡੀਆ ਦੀ ਫਿਲਮ ਘੁੰਮ ਕੇ
ਉੱਥੇ ਆ ਗਈ,
ਦੁਬਾਰਾ ਇੰਡੀਆ।
ਵਾਪਸ ਇੱਥੇ ਆ ਗਈ।
ਸਰਕਲ ਆ ਨਾ ਫਿਰ, ਸਮ ਤੇ ਆਉਣਾ ਪੈਣਾ।
ਸਾਡਾ ਸਿਨੇਮਾ ਕਿੱਡਾ ਵੱਡਾ ਯਾਰ,
ਹੂੰ
ਹਾਂ।
ਹਨਾ। ਵੀ ਮੈਨੂੰ ਬੜੀ ਖੁਸ਼ੀ ਹੋਈ ਪੜ੍ਹ ਕੇ, ਮੈਂ ਯਾਰ ਵੀ ਸਾਡੇ ਤੋਂ ਪਹਿਲਾਂ ਹਾਂਗਕਾਂਗ ਗਈ ਫਿਲਮ, ਹਾਂਗਕਾਂਗ ਤੋਂ ਗਈ ਹਾਲੀਵੁੱਡ, ਹਾਲੀਵੁੱਡ ਤੋਂ ਫਿਰ ਸਾਡੇ ਕੋਲ ਆਈ।
ਹੂੰ
ਮਤਲਬ ਮੈਨੂੰ ਲੱਗਦਾ ਵੀ ਜਿਹੜਾ ਉਸ ਦੌਰ ਦਾ ਸਿਨੇਮਾ ਸੀ, ਹਨਾ, ਉਦੋਂ ਫਿਲਮ ਨੂੰ ਬਹੁਤ ਜਦੋਂ ਕ੍ਰਿਟਿਕਸ ਨੇ ਦੇਖਿਆ ਸੀ ਤਾਂ ਕਿਹਾ ਵੀ ਯਾਰ ਇਹ ਫਿਲਮ ਥੋੜ੍ਹੀ ਚੱਲੂਗੀ ਯਾਰ।
ਹੂੰ
ਹਰ ਫਿਲਮ ਬਾਰੇ ਕਿਹਾ ਜਾਂਦਾ ਨਾ, ਜਿਵੇਂ ਵਾਰਨਿੰਗ ਨੇ ਇੱਕ ਨਵਾਂ ਟ੍ਰੈਂਡ ਸੈੱਟ ਕੀਤਾ
ਹੂੰ ਹੂੰ
ਹੂੰ ਹੂੰ।
ਜਦੋਂ 2 ਐਪੀਸੋਡ ਆਏ, ਹਨਾ, ਐਡਾ ਜ਼ਿਆਦਾ ਹੱਲਾ ਮੱਚ ਗਿਆ ਵੀ ਬਾਈ ਕਹਿੰਦਾ ਵੀ ਆਪਾਂ ਸਿਨੇਮੇ ਚ ਲਾਵਾਂਗੇ ਇਹ, ਹਨਾ, ਫਿਲਮ ਬਣਾਵਾਂਗੇ।
ਫਿਲਮ ਬਣਾਵਾਂਗੇ। ਹੂੰ
ਉਵੇਂ ਹੀ ਮੈਨੂੰ ਲੱਗਦਾ ਤੁਸੀਂ ਟਾਈਮ ਟੂ ਟਾਈਮ ਤੁਹਾਨੂੰ ਰਿਸਕ ਲੈਣਾ ਪੈਂਦਾ ਹੁੰਦਾ ਚੰਗਾ ਸਿਨੇਮਾ ਬਣਾਉਣ ਲਈ, ਹਨਾ। ਅੱਜ ਇਹ Warning 2 ਆ ਰਹੀ ਹੈ ਜਿਹੜੀ, ਤੁਸੀਂ ਦੇਖੋਗੇ ਇਹ ਦੋ ਰੱਤੀਆਂ ਪਹਿਲੀ ਤੋਂ ਵੀ ਉੱਪਰ ਹੈਗੀ, ਕਿਉਂਕਿ ਟੈਕਨੀਕਲੀ ਐਗਤੀ ਬਾਈ ਨੇ ਟੈਕਨੀਕਲੀ ਤੇ ਰਾਈਟਿੰਗ ਵਾਈਜ਼ ਬਹੁਤ ਜ਼ੋਰ ਲਾਇਆ ਹੋਇਆ।
ਜੀ। ਰਾਈਟ। ਸੋ ਭਾਜੀ ਉਵੇਂ ਹੀ ਆਪਾਂ ਹਨਾ ਇਰਫਾਨ ਸਾਹਿਬ ਬਾਰੇ ਆਪਾਂ ਤਾਂ ਗੱਲਾਂ ਕੀਤੀਆਂ ਵੀ ਨੇ, ਲੇਕਿਨ ਮੈਂ ਅੱਜ ਥੋੜਾ ਸਪੈਸ਼ਲ ਆ, ਜਿਵੇਂ ਖੰਨਾ ਸਾਹਿਬ ਦੀ ਗੱਲ ਚੱਲੀ ਆ, ਸੋ ਕਿੰਨਾ ਕੁਝ ਤੁਹਾਡੇ ਅੰਦਰ ਆ ਉਹਨਾਂ ਦੇ ਵਿੱਚੋਂ, ਔਰ ਉਹਨਾਂ ਦਾ ਜਿਹੜਾ ਤਰੀਕਾ ਆ ਡਾਇਲੋਗ ਬੋਲਣ ਦਾ, ਮਤਲਬ ਉਹ ਇਨਸਾਨ ਦੇਖਦਾ ਹੀ ਰਹਿੰਦਾ ਆ ਉਹਨਾਂ ਨੂੰ, ਹਨਾ, ਔਰ ਮਤਲਬ ਕੀ ਕੁਝ ਤੁਸੀਂ ਹਾਸਲ ਕੀਤਾ ਆ ਉਹਨਾਂ ਤੋਂ, ਮਤਲਬ, ਔਰ ਤੁਹਾਡੀ WhatsApp ਦੀ DP ਵੀ ਮਤਲਬ ਖਾਨ ਸਾਹਿਬ ਦੀ ਲੱਗੀ ਹੋਈ ਆ ਨਾ।
ਹੂੰ ਹੂੰ। ਹਾਂ, ਜਦੋਂ ਦੇ ਉਹ ਗਏ ਨੇ ਉਹੀ ਹੈ, ਚੇਂਜ ਨਹੀਂ।
ਹਾਂ
ਹਾਸਿਲ ਤਾਂ ਅਜੇ ਕਰ ਰਹੇ ਆਂਗੇ, ਹਜੇ ਤਾਂ ਬਹੁਤ ਚੀਜ਼ਾਂ ਉਹਨਾਂ ਦੀਆਂ ਐਕਸਪਲੋਰ ਕਰਨ ਵਾਲੀਆਂ ਪਈਆਂ ਤੇ ਉਹਨਾਂ ਦੀਆਂ ਵੀ ਪਈਆਂ ਸੀ, ਕਿਉਂਕਿ ਜਿਹੜਾ OTT ਦਾ ਟਾਈਮ ਹੁਣ ਆਇਆ ਹੈਗਾ, ਹਜੇ ਤਾਂ ਉਹਨਾਂ ਨੇ ਮਤਲਬ ਹੋਰ ਹੈ ਨਾ ਪਰਤਾਂ ਖੋਲ੍ਹਣੀਆਂ ਸੀ ਕਰਾਫਟ ਦੀਆਂ।
ਜੀ, ਹਾਂ ਜੀ, ਹੂੰ ਜੀ,
ਤਾਂ ਪਰ ਇਹ ਹੈ ਵੀ ਜਿੰਨਾ ਉਹ ਦੇਖ ਕੇ ਗਏ ਉਹ ਵੀ ਬਹੁਤ ਜ਼ਿਆਦਾ, ਉਹ ਵੀ ਬਹੁਤ ਜ਼ਿਆਦਾ।
ਹਾਂ
ਪਰ ਮੇਰਾ ਤਾਂ ਇਸ਼ਕ ਆ ਉਹਨਾਂ ਨਾਲ ਯਾਰ, ਮੈਂ ਬਹੁਤ ਪਿਆਰ ਕਰਦਾ ਉਹਨਾਂ ਨੂੰ ਅਤੇ ਸਿੱਖਦੇ ਰਹੀਦਾ ਓਬਵੀਅਸਲੀ।
ਜੀ, ਹਾਂ ਜੀ। ਪਰ ਮੈਨੂੰ ਲੱਗਦਾ
ਅਤੇ ਹਾਸਲ ਤੁਸੀਂ ਗੱਲ ਕਰੀਏ, ਮੈਂ ਪਹਿਲੀ ਫਿਲਮ ਵੀ ਹਾਸਲ ਹੀ ਦੇਖੀ ਸੀ ਉਹਨਾਂ ਦੀ।
<laughs> ਕਿਆ ਬਾਤ।
ਹਾਂ,
ਰਾਈਟ। ਸੋ ਮੈਨੂੰ ਲੱਗਦਾ ਕਿ ਉਹਨਾਂ ਦੀ ਲੈਗੇਸੀ ਬਾਬਿਲ ਹੁਣ ਤੋਰ ਰਹੇ ਨੇ ਅੱਗੇ ਰੇਲਵੇ ਮੈਨ ਦੇ ਵਿੱਚ, ਮੈਨੂੰ ਬਹੁਤ ਸੋਹਣਾ ਲੱਗਿਆ ਉਹਨਾਂ ਦਾ ਕੰਮ।
ਬਹੁਤ ਸੋਹਣਾ, ਹਾਂ ਬਹੁਤ ਸੋਹਣਾ ਕੰਮ ਕਰਦੇ, ਬਹੁਤ ਸੋਹਣਾ।
ਔਰ ਕਮਾਲ ਦੀ ਗੱਲ ਇਹ ਹੈ ਕਿ ਐਜ਼ ਏ ਆਡੀਅੰਸ ਅਗਰ ਦੇਖਿਆ ਜਾਵੇ ਤਾਂ ਮੈਨੂੰ ਨਹੀਂ ਪਤਾ ਸੀਗਾ ਕਿ ਇਰਫਾਨ ਸਾਹਿਬ ਦੇ ਬੇਟੇ ਨੇ ਇਹ, ਵੇਖਣ ਤੋਂ ਬਾਅਦ ਪਤਾ ਲੱਗਿਆ, ਹਨਾ।
ਅੱਛਾ, ਵੈਰੀ ਬਹੁਤ ਅੱਛੀ ਗੱਲ ਹੈ, ਬਹੁਤ ਅੱਛੀ ਗੱਲ।
ਤੇ ਮੈਨੂੰ ਨੋਟਿਸ ਹੋਇਆ ਇਹ ਹੁੰਦੀ ਆ, ਮਤਲਬ ਇੱਕ ਵੀ ਸਾਬਤ ਕਰਤਾ ਉਹਨਾਂ ਨੇ ਕਿ ਉਹ ਵਧੀਆ ਐਕਟਰ ਨੇ, ਕਿਉਂਕਿ ਅਗਰ ਮੈਨੂੰ ਪਹਿਲਾਂ ਪਤਾ ਹੁੰਦਾ ਕਿ ਇਰਫਾਨ ਸਾਹਿਬ ਦੇ ਬੇਟੇ ਨੇ, ਫਿਰ ਮੈਂ ਉਸ ਮੁਹੱਬਤ ਦੀ ਨਜ਼ਰ ਨਾਲ ਵੇਖਣਾ ਸੀਗਾ, ਪਰ ਮੈਂ ਇੱਕ ਕਰੈਕਟਰ ਦੀ ਨਜ਼ਰ ਨਾਲ ਵੇਖਿਆ ਔਰ ਉਹ ਕਰੈਕਟਰ ਦੀ ਨਜ਼ਰ ਦੇ ਵਿੱਚ ਉਹ ਹਾਂ
ਹੂੰ ਹੂੰ ਹੂੰ। ਪਰ ਉਹਨੇ ਆਪ ਗ੍ਰੈਬ ਕੀਤੀ ਨਾ ਰਿਸਪੈਕਟ।
ਉਹਨੇ ਵੀ ਨਾਮ ਯੂਜ਼ ਨਹੀਂ ਕੀਤਾ,
ਖੜੇ ਉਤਰੇ ਨੇ।
ਹਾਂ, ਨਹੀਂ ਉਹ ਕਰਦਾ ਨਹੀਂ ਉਹ ਕਿਤੇ ਵੀ,
ਉਹਨੂੰ ਇਹ ਸੀ ਮੇਰੀ ਪਛਾਣ ਹੋਵੇ।
ਹੋਵੇ ਹਨਾ ਆਪਣੀ, ਉਹਨੇ ਨਾਮ ਯੂਜ਼ ਨਹੀਂ ਕੀਤਾ, ਬਹੁਤ ਵਧੀਆ ਗੱਲ ਆ।
ਹਾਂ ਬਿਲਕੁਲ,
ਬਾਬਿਲ ਦੀਆਂ ਦੋ ਤਿੰਨ ਫਿਲਮਾਂ ਆ ਗਈਆਂ ਮੇਰੇ ਖਿਆਲ,
ਬਹੁਤ ਸੋਹਣੀਆਂ ਆਈਆਂ,
ਕਲਾ ਦੇ ਵਿੱਚ
ਬਹੁਤ ਸੋਹਣਾ ਕੰਮ ਕੀਤਾ ਹਨਾ।
ਬਹੁਤ ਘੈਂਟ ਕੰਮ ਆ, ਰੇਲਵੇ ਮੈਨ 'ਚ ਬਹੁਤ ਸੋਹਣਾ ਕੀਤਾ।
ਕਲਾ ਆਈ ਸੀ ਇੱਕ ਹਨਾ, ਉਹ ਬੜਾ ਵਧੀਆ ਕੰਮ।
ਬਹੁਤ ਸੋਹਣਾ ਕੰਮ ਕੀਤਾ। ਰਾਈਟ।
ਬਹੁਤ
ਸੋ ਹੁਣ ਗੱਲਬਾਤ ਕੀਤੀ ਜਾਵੇ ਵਾਰਨਿੰਗ ਦੀ, ਔਰ ਤੁਸੀਂ ਜੋ Warning 2 ਦੇ ਨਾਲ ਜੁੜੇ ਹੋ ਹੁਣ, ਲੇਕਿਨ ਵਾਰਨਿੰਗ ਪਹਿਲਾਂ ਵੀ ਇੱਕ ਸੁਪਰ ਡੂਪਰ ਹਿੱਟ ਆ, ਸੋ ਇੱਕ ਸੁਪਰ ਹਿੱਟ ਪ੍ਰੋਜੈਕਟ ਦੇ ਨਾਲ ਜੁੜਨਾ, ਇਹਦੀ ਖੁਸ਼ੀ ਔਰ ਜ਼ਿੰਮੇਵਾਰੀ ਕਿੰਨੀ ਕੁ ਤੁਸੀਂ ਮੰਨਦੇ ਹੋ, ਮਤਲਬ ਔਰ ਕਿੰਨਾ ਕੁ ਧਿਆਨ ਨਾਲ ਕੰਮ ਕਰਨਾ ਪਿਆ ਕਿ ਯਾਰ ਇਹ ਇੱਕ ਲੈਵਲ 'ਤੇ ਜਾ ਚੁੱਕੀ ਆ ਹਨਾ, ਔਰ ਅਸੀਂ ਇਹਨੂੰ ਅੱਗੇ ਲੈ ਕੇ ਜਾਣਾ ਆ, ਸੋ ਉਹਦੇ ਵਿੱਚ ਤੁਸੀਂ ਕੀ ਆਪਣੇ ਆਪਣੇ ਵੱਲੋਂ ਜਿਹੜੀਆਂ ਤੁਸੀਂ ਇਹਨੂੰ ਪਾਈਆਂ ਨੇ ਚੀਜ਼ਾਂ, ਮਤਲਬ ਆਪਣੇ ਵੱਲੋਂ?
ਹੂੰ ਬਾਈ।
ਹਾਂ,
ਮੈਨੂੰ ਲੱਗਦਾ ਜਦੋਂ ਜਿਹੜੀ ਹਿੱਟ ਫਿਲਮ ਹੁੰਦੀ ਹੈ ਬਹੁਤ ਵੱਡੀ, ਬੇਸਿਕਲੀ ਤਾਂ ਮੈਂ ਉਹਨੂੰ ਫਿਲਮ ਵੀ ਨਹੀਂ ਕਹਿੰਦਾ ਵਾਰਨਿੰਗ 1 ਨੂੰ, ਫਰੈਂਚਾਈਜ਼ੀ ਹੈ ਇੱਕ ਹਨਾ।
ਹੂੰ ਹੂੰ
ਕੀ ਬਾਤ
ਜਿਹੜੀ ਹਿੱਟ ਫਰੈਂਚਾਈਜ਼ੀ ਦੇ ਨਾਲ ਤੁਸੀਂ ਜੁੜਨਾ, ਤੁਹਾਡੀ ਜ਼ਿੰਮੇਵਾਰੀ ਡਬਲ ਟ੍ਰਿਪਲ ਹੋ ਜਾਂਦੀ ਹੈਗੀ।
ਹੂੰ
ਤਾਂ ਇਹ ਫਿਲਮ ਵੀ ਜਦੋਂ ਮੈਨੂੰ ਤਾਂ ਮੈਂ ਬੜਾ ਐਕਸੀਡੈਂਟਲੀ ਜੁੜਿਆ ਸੀ ਇਹ ਫਿਲਮ ਦੇ ਨਾਲ। ਮੈਂ ਕਿਸੇ ਹੋਰ ਫਿਲਮ ਲਈ ਆਇਆ ਸੀ, ਬਾਈ ਕਹਿੰਦਾ ਨਹੀਂ ਰਾਜ ਪਹਿਲਾਂ ਆਹ ਸੁਣ ਰੋਲ, ਤੂੰ ਆਹ ਰੋਲ ਕਰ Warning 2 ਦੇ ਵਿੱਚ ਹਨਾ। ਤੇ ਤੁਹਾਡੀ ਜ਼ਿੰਮੇਵਾਰੀ ਡਬਲ ਹੋ ਜਾਂਦੀ ਹੈ, ਤਾਂ ਤੁਹਾਡੇ ਸਾਹਮਣੇ ਐਕਟਰ ਵੀ ਇਹੋ ਜਿਹੇ ਹੁੰਦੇ ਆ ਵੀ ਤੁਸੀਂ ਬੇਸ਼ੱਕ ਕੰਪੀਟ ਨਹੀਂ ਕਰਨਾ ਪਰ ਉਹਨਾਂ ਦੇ ਲੈਵਲ 'ਤੇ ਆ ਕੇ ਕੰਮ ਕਰਨਾ ਗਾ,
ਹਾਂ,
ਹੂੰ
ਕਿਉਂਕਿ ਉਹ ਬਹੁਤ ਐਕਸਪੀਰੀਅੰਸ ਐਕਟਰ ਆ ਸਾਰੇ ਹੀ ਹੈ ਨਾ। ਬੋਲੀ ਵੀਰਾ ਗਾ, ਪ੍ਰਿੰਸ ਵੀਰਾ ਗਾ, ਗਿੱਪੀ ਬਾਈ ਹੈਗਾ, ਹੋਰ ਵੀ ਬਹੁਤ ਸਾਰੇ, ਘੱਟੋ ਘੱਟ 40-45 ਕਰੈਕਟਰ ਆ ਫਿਲਮ ਦੇ ਵਿੱਚ।
ਹੂੰ
ਇੰਨੇ ਕਰੈਕਟਰਾਂ ਦੇ ਵਿੱਚ ਤੁਸੀਂ ਨੋਟਿਸ ਵੀ ਕਰਵਾਉਣਾ ਆਪਦੇ ਆਪ ਨੂੰ ਵੀ ਯਾਰ ਮੈਂ ਵੀ ਦਿਖਾਂ ਥੋੜ੍ਹਾ ਜਿਹਾ, ਕੁਛ ਤਾਂ ਕਰਕੇ ਜਾਵਾਂ ਮੈਂ ਹੈ ਨਾ।
ਹੂੰ
ਤਾਂ ਟਫ ਟਾਸਕ ਸੀਗਾ, ਪਰ ਜਿਸ ਤਰ੍ਹਾਂ ਦਾ ਸੈੱਟ ਦੇ ਉੱਤੇ ਮਾਹੌਲ ਸੀਗਾ, ਜਿਸ ਤਰ੍ਹਾਂ ਪਹਿਲਾਂ ਹੀ ਸਕ੍ਰਿਪਟ ਸਭ ਨੂੰ ਪਤਾ ਸੀਗੀ ਹੈ ਨਾ, ਤੇ ਇੱਕ ਨਾ ਬੜਾ ਫਰੈਂਡਲੀ ਮਾਹੌਲ ਸੀ ਸੈੱਟ ਦੇ ਉੱਤੇ ਨਾ, ਬੜਾ ਵਿਆਹ ਵਰਗਾ ਚਾਅ ਸੀਗਾ ਉਹਦੇ ਕੁਛ ਵੀ ਜਦੋਂ ਅਸੀਂ ਸੈੱਟ 'ਤੇ ਜਾਂਦੇ ਸੀ 40-45 ਕਰੈਕਟਰ ਹੈਗੇ, ਫਿਰ ਟੀਮ ਐਡੀ ਵੱਡੀ ਹੈ 250-300 ਬੰਦੇ ਦੀ ਹੈ ਨਾ, ਐਕਸ਼ਨ ਬਹੁਤ ਵੱਡਾ ਸੀਗਾ ਇਹਦਾ ਵੀ, ਸ਼ੂਟ ਵੀ ਬਹੁਤ ਵੱਡਾ ਸੀਗਾ ਹੈ ਨਾ, ਬਹੁਤ ਵਿਜ਼ੂਅਲੀ ਬਹੁਤ ਸਟਰੋਂਗ ਸ਼ੂਟ ਕੀਤੀ ਫਿਲਮ ਹੈਗੀ।
ਹਾਂ, ਹਾਂ
ਮੇਰਾ ਖਿਆਲ 20-25 ਦਿਨ ਤਾਂ ਫੈਂਟਮ ਹੀ ਰਿਹਾ ਹੋਣਾ ਨਾ ਸੈੱਟ ਦੇ ਉੱਤੇ ਹੈ ਨਾ, ਵੀ ਉਹ ਜਿਹੜਾ ਕੈਮਰਾ ਡਿਟੇਲ ਵਾਲਾ, ਤਾਂ ਜ਼ਿੰਮੇਵਾਰੀ ਡੈਫੀਨੇਟਲੀ ਡਬਲ ਸੀਗੀ।
ਹੂੰ ਫੈਂਟਮ ਰਿਹਾ ਪੂਰਾ।
ਜੀ।
ਪਰ ਵੀ ਇਹ ਹੈ ਵੀ ਜਦੋਂ ਤੁਹਾਡਾ ਡਾਇਰੈਕਟਰ, ਤੁਹਾਡਾ ਰਾਈਟਰ ਤੁਹਾਡੇ ਨਾਲ ਫਰੈਂਡਲੀ ਹੋਵੇ ਤੇ ਤੁਸੀਂ ਕੋਈ ਵੀ ਕੁਐਸਚਨ ਕਰ ਸਕਦੇ ਹੋ, ਤਾਂ ਥੋੜ੍ਹਾ ਸੌਖਾ ਹੋ ਜਾਂਦਾ ਕੰਮ ਕਰਨਾ।
Warning 2 ਸਪੈਸ਼ਲ ਕਿਵੇਂ ਤੁਹਾਡੇ ਲਈ?
ਹਾਂ, ਮੇਰੇ ਲਈ ਸਪੈਸ਼ਲ ਇਸ ਤਰ੍ਹਾਂ ਕਿ ਇੱਕ ਤਾਂ ਇਹ ਆ ਵੀ ਜਿਹੜੀ ਪਹਿਲੀ ਵਾਰਨਿੰਗ ਸੀਗੀ, ਜਦੋਂ ਬਣ ਰਹੀ ਸੀ, ਲਿਖੀ ਜਾ ਰਹੀ ਸੀ, ਉਦੋਂ ਮੈਂ ਇੱਕ ਸੰਧੂ ਹੁੰਦਾ ਸੀ ਫਿਲਮ ਕਰ ਰਿਹਾ ਸੀ ਬਾਈ ਹੋਰਾਂ ਨਾਲ ਹੀ, ਤਾਂ ਪ੍ਰਿੰਸ ਬਾਈ ਹੋਰੀ ਉੱਥੇ ਆਉਂਦੇ ਸੀ, ਤਾਂ ਉਦੋਂ ਬਾਈ ਕਹਿੰਦੇ ਵੀ ਇੱਦਾਂ ਇੱਦਾਂ ਕਰਕੇ ਇੱਕ ਸਟੋਰੀ ਹੈ ਅਤੇ ਵੀ ਪ੍ਰਿੰਸ ਨੂੰ ਲੈ ਕੇ ਇੱਦਾਂ ਕਰ ਰਹੇ ਹਾਂ ਆਪਾਂ, ਅਤੇ ਉਹਦੇ ਵਿੱਚ ਨਾ ਇੱਕ ਕਰੈਕਟਰ ਆ ਯਾਰ, ਹੈ ਤਾਂ ਵੀ ਉਹ ਆਉਂਦਾ ਤਾਂ ਥੋੜ੍ਹੇ ਟਾਈਮ ਲਈ ਹੈ, ਪਰ ਹੈ ਬਹੁਤ ਘੈਂਟ।
ਹਾਂ ਹਾਂ ਜੀ, ਹਾਂ
ਕਹਿੰਦੇ ਵੀ ਉਹ ਜਿਹੜਾ ਚਮਚੇ ਮਾਰਦਾ ਉਹਦੇ, ਉਹ ਮੈਂ ਕਰਨਾ ਸੀ ਪਹਿਲਾਂ ਉੱਦਾਂ, ਤਾਂ ਕਹਿੰਦੇ ਵੀ ਸ਼ੇਵ ਕਰਾ ਕੇ ਤੇਰੀ ਚਿਕਨਾ ਜਿਹਾ ਬਣਾ ਕੇ ਤੈਨੂੰ ਵੀ ਇਹ ਕਰਾਂਗੇ, ਵੀ ਜੇ ਐਪੀਸੋਡ ਦਾ ਵਧੀਆ ਰਿਸਪੌਂਸ ਆ ਗਿਆ ਫਿਰ ਆਪਾਂ ਵੀ ਸ਼ਾਇਦ ਐਂ ਖੋਲਾਂਗੇ ਵੀ ਹੁਣ ਇਹ ਕੌਣ ਸੀ ਕਾਈਂਡ।
ਹਾਂ ਜੀ, ਹਾਂ ਹਾਂ
ਮੈਂ ਉਦੋਂ ਫਿਲਮ ਕੋਈ ਹੋਰ ਫੜੀ ਹੋਈ ਸੀਗੀ, ਤਾਂ ਮੈਂ ਬਾਈ ਕਹਿੰਦੇ ਸੀ ਸ਼ੇਵ, ਅਤੇ ਮੈਂ ਕਿਹਾ ਬਾਈ ਮੈਂ ਪਰਸੋਂ ਦਾ ਮੇਰੀ ਫਲਾਈਟ ਆ ਵੀ 2-4 ਦਿਨਾਂ ਬਾਅਦ, ਅਤੇ ਉਹ ਕਹਿੰਦੇ ਵੀ ਨਹੀਂ ਫਿਰ ਇਹਦੇ ਲਈ ਤਾਂ ਸ਼ੇਵ ਕਰਾਂਗੇ ਆਪਾਂ ਫਿਰ ਹੀ ਇਹਦਾ ਹੋ ਜਾਣਾ।
ਹੂੰ ਹੂੰ ਹਾਂ
ਤਾਂ ਉਹ ਐਂ ਰਹਿ ਗਈ। ਇਸ ਵਾਰ ਜਦੋਂ ਬਣ ਰਹੀ ਸੀ, ਲਿਖੀ ਜਾ ਰਹੀ ਸੀ, ਤਾਂ ਉਹ ਕਰੈਕਟਰ ਜਿਹੜਾ ਇਹਦੇ ਵਿੱਚ ਸਿਟੀ ਦਾ ਬਣਿਆ ਸਿਰਜਿਆ, ਉਹ ਬਹੁਤ ਹੀ ਇੰਟਰਸਟਿੰਗ ਕਰੈਕਟਰ ਆ, ਉਹਦੇ ਕੋਲ ਬਹੁਤ ਲੇਅਰਸ ਨੇ, ਬਹੁਤ ਸ਼ੇਡ ਨੇ।
ਹਾਂ,
ਬਾਕੀ ਮੈਂ ਤਾਂ ਹਮੇਸ਼ਾ ਕਹਿਣਾ ਨਾ ਕਿ ਬਾਈ ਨੂੰ ਮੇਰੇ ਤੇ ਫੇਥ ਆ ਵੀ ਜਦੋਂ ਕੋਈ ਚੈਲੰਜਿੰਗ ਰੋਲ ਹੁੰਦਾ ਮੇਰੇ ਆਪੇ ਝੋਲੀ ਪੈ ਜਾਂਦਾ ਕਿ ਹਨਾ, ਤਾਂ ਬਾਈ ਨੂੰ ਫੇਥ ਆ ਮੇਰੇ ਕਰਾਫਟ ਤੇ ਲਾ ਲਓ ਜਾਂ ਮੇਰੇ ਤੇ ਵੀ ਬੋਲੀਏ ਕਰ ਲੂਗਾ ਹਨਾ।
ਬੇਸ਼ੱਕ ਬੇਸ਼ੱਕ। ਹਾਂ
ਤਾਂ ਉਹਨਾਂ ਨੇ ਮੈਨੂੰ ਯਾਦ ਕੀਤਾ, ਮੈਂ ਆਫਿਸ ਆਇਆ, ਮੈਨੂੰ ਕਰੈਕਟਰ ਸੁਣਾਇਆ ਤੇ ਆਪਾਂ ਤਾਂ ਪਹਿਲੇ ਇਹ ਨਹੀਂ ਸੀਗੇ ਹਨਾ, ਉਹ 'ਚ ਵੀ ਇਨਡਾਇਰੈਕਟਲੀ ਇਨ ਸੀ, ਤਾਂ ਮੈਨੂੰ ਵਧੀਆ ਲੱਗਿਆ, ਬਹੁਤ ਇੰਟਰਸਟਿੰਗ ਲੱਗਿਆ, ਘੈਂਟ ਕੰਮ।
ਹਾਂ,
ਬਾਈ ਕਹਿੰਦੇ ਵੀ ਤੇਰਾ ਹੁਣ ਤੱਕ ਦਾ ਬੈਸਟ ਹੋਊਗਾ, ਦੇਖੀ ਸਹੀ। ਠੀਕ ਆ ਬਾਈ।
ਕਿਆ ਬਾਤ ਹੈ, ਕਿਆ ਬਾਤ ਹੈ। ਸੋ ਰਾਜ ਬਾਈ, ਜਿਵੇਂ ਆਪਾਂ ਤੁਹਾਡੀ ਜ਼ਿੰਦਗੀ ਨੂੰ ਜਦੋਂ ਦੇਖਦੇ ਹਾਂ ਨਾ, ਮੈਂ ਇੱਕ ਜ਼ਾਕਿਰ ਖਾਨ ਦੇ ਨਾਲ ਜੋੜੂੰਗਾ ਗੱਲ ਨੂੰ, ਹਨਾ। ਉਹਨਾਂ ਦਾ ਤਥਾਸਤੂ ਇੱਕ ਸ਼ੋਅ ਆਇਆ ਸੀਗਾ, ਉਹ ਜਦੋਂ ਮੈਂ ਵੇਖਿਆ ਸੀਗਾ, ਉਹਦੇ ਵਿੱਚ ਉਹਨਾਂ ਨੇ ਦੱਸਿਆ ਕਿ ਕਿਵੇਂ ਉਹਨਾਂ ਦੀ ਲਾਈਨ ਨੇ ਉਹਨਾਂ ਨੂੰ ਖਿੱਚਿਆ, ਜਿਵੇਂ ਉਹ ਆਉਂਦੇ ਨੇ ਉਸ ਲਾਈਨ ਦੇ ਵਿੱਚ, ਹਨਾ। ਉਵੇਂ ਹੀ ਅਗਰ ਤੁਹਾਡੀ ਜ਼ਿੰਦਗੀ ਨੂੰ ਦੇਖਾਂ ਕਿ ਤੁਸੀਂ ਬਹੁਤ ਜ਼ਿਆਦਾ, ਜਿਵੇਂ ਤੁਸੀਂ ਬਾਹਰ ਵੀ ਸਟਰਗਲ ਕੀਤੀ ਆ ਔਰ ਫਿਰ ਫਿਲਮਾਂ ਕਿੱਥੇ ਬਣ ਰਹੀਆਂ ਨੇ, ਤੁਸੀਂ ਉੱਥੇ ਖੁਦ ਜ਼ਿੰਦਗੀ ਲੈ ਆਈ ਆ, ਤੁਸੀਂ ਖੁਦ ਆ ਗਏ, ਹੁਣ ਤੁਸੀਂ ਇੱਥੇ ਬੈਠੇ ਹੋ, ਹੰਬਲ ਨਾਲ ਤੁਸੀਂ ਬਹੁਤ ਕੁਝ ਕਰ ਵੀ ਰਹੇ ਹੋ, ਕੀਤਾ ਵੀ ਆ। ਸੋ ਇਹ ਤੁਸੀਂ ਮੰਨਦੇ ਹੋ ਕਿ ਜਿਹੜੀ ਚੀਜ਼ ਅੰਦਰ ਹੁੰਦੀ ਆ ਉਹ ਆਪ ਖਿੱਚਦੀ ਆ, ਔਰ ਮਤਲਬ ਇੱਕ ਆਰਟਿਸਟ ਦੇ ਅੰਦਰ ਵੀ ਹੁੰਦੀ ਆ ਨਾ ਤੜਫ ਵੀ ਯਾਰ ਫਿਲਮਾਂ ਕਿੱਥੇ ਬਣ ਰਹੀਆਂ ਨੇ, ਚਲੋ ਹੁਣ ਇੱਥੇ ਚੱਲਦੇ ਆ, ਮਤਲਬ ਆਪਣੇ ਆਪ ਨੂੰ ਪੁਸ਼ ਆਪ ਹੀ ਕਰਨਾ ਪੈਂਦਾ ਹੈ, ਹਨਾ। ਸੋ ਇਹ ਤੁਸੀਂ ਰਿਲੇਟ ਕਰਦੇ ਹੋ ਇਹਨਾਂ ਚੀਜ਼ਾਂ ਨੂੰ ਜੀ?
ਹਾਂ, ਡੈਫੀਨੇਟਲੀ ਸਹੀ ਟਾਈਮ 'ਤੇ ਸਹੀ ਜਗ੍ਹਾ ਹੋਣਾ ਬਹੁਤ ਜ਼ਰੂਰੀ ਹੈਗਾ, ਹੈ ਨਾ।
ਹਾਂ
ਅਤੇ ਜੇ ਮੈਂ ਕਹਾਂ ਤਾਂ ਪਰਮਾਤਮਾ ਦੀ ਇੰਨੀ ਕਿਰਪਾ ਰਹੀ ਹੈ ਵੀ ਪਹਿਲੀ ਫਿਲਮ ਤੋਂ ਲੈ ਕੇ ਮੈਨੂੰ ਲੋਕਾਂ ਦਾ ਵੀ ਬਹੁਤ ਪਿਆਰ ਮਿਲਿਆ। ਮੈਂ ਸੱਚੀ ਇਸ ਮਾਮਲੇ 'ਚ ਆਪਦੇ ਆਪ ਨੂੰ ਕਹਿੰਦਾ ਹੁੰਦਾ, I am God's favourite child, ਹੈ ਨਾ।
ਹਾਂ
ਅਤੇ ਮੈਨੂੰ ਲੋਕਾਂ ਵੱਲੋਂ ਵੀ ਬਹੁਤ ਪਿਆਰ ਮਿਲਿਆ ਅਤੇ ਇੰਡਸਟਰੀ ਦੇ ਵੀ ਲੋਕਾਂ ਨੇ ਬਹੁਤ ਇੱਜ਼ਤ ਦਿੱਤੀ। ਪਹਿਲੀ ਫਿਲਮ 'ਤੇ ਮੈਨੂੰ ਲੱਗਦਾ ਵੀ ਐਂ ਤੁਹਾਡੇ ਠੱਪਾ ਲੱਗਣਾ ਬਹੁਤ ਔਖਾ ਹੁੰਦਾ ਗਾ ਵੀ ਅੱਛਾ ਐਕਟਰ, ਅੱਛਾ ਐਕਟਰ ਹੈ ਨਾ, ਚਾਹੇ ਉਹ ਅੱਛਾ ਹੀ ਕਹਿ ਦੇਣ ਇਕੱਲਾ, ਅਤੇ ਉਹ ਬਹੁਤ ਵੱਡੀ ਗੱਲ ਹੋ ਜਾਂਦੀ ਹੈ ਤੁਹਾਡੇ ਲਈ, ਜ਼ਿੰਮੇਵਾਰੀ ਵੀ ਤੁਹਾਡੀ ਉੱਡੀ ਹੋ ਜਾਂਦੀ ਹੈ।
ਹੂੰ ਹੂੰ
ਤਾਂ ਇੰਡਸਟਰੀ ਵੱਲੋਂ ਵੀ ਮੈਨੂੰ ਬਹੁਤ ਪਿਆਰ ਮਿਲਿਆ, ਲੋਕਾਂ ਵੱਲੋਂ ਵੀ ਬਹੁਤ ਪਿਆਰ ਮਿਲਿਆ। ਮੈਂ ਇਹ ਕਹੂੰਗਾ ਵੀ ਮੈਂ ਲੱਕੀ ਸੀ, ਮੈਂ ਸਹੀ ਜਗ੍ਹਾ 'ਤੇ ਪਹੁੰਚ ਜਾਂਦਾ ਸੀ ਕਿਵੇਂ ਨਾ ਕਿਵੇਂ ਕਰਕੇ।
ਹੂੰ
ਹਾਂ
ਤਾਂ ਥੋੜ੍ਹਾ ਅਵੇਅਰ ਰਹਿੰਦਾ ਸੀ ਮੈਂ, ਕਿਉਂਕਿ ਪੈਸ਼ਨ ਸੀ ਇਸੀ ਕੰਮ ਨੂੰ, ਇਹੀ ਕੰਮ ਕਰਨਾ ਸੀ, ਇਹੀ ਕੰਮ ਆਉਂਦਾ ਸੀ।
ਹਾਂ
ਤਾਂ ਪਰਮਾਤਮਾ ਦੀ ਕਿਰਪਾ ਹੈਗੀ ਵੀ ਮੈਂ ਹੰਬਲ ਦੇ ਵਿੱਚ ਇੱਕ ਬਹੁਤ ਵੱਡੀ ਫਿਲਮ ਲਿਖੀ ਵੀ ਹੈ ਬਾਈ ਵਰਗਿਆਂ ਨਾਲ ਮਿਲ ਕੇ ਹੁਣ, ਅਤੇ ਆਹ ਫਿਲਮ 'ਚ ਵੀ ਬਹੁਤ ਅੱਛਾ ਕੈਰੈਕਟਰ ਆ ਮੇਰਾ, ਲੋਕਾਂ ਨੂੰ ਬਹੁਤ ਪਸੰਦ ਆਊਗਾ।
ਜੀ, ਹਾਂ
ਮੈਂ Raj Jhinjer ਲੱਗੂਗਾ ਨਹੀਂ ਉਹਨਾਂ ਨੂੰ ਕਿ Raj Jhinjer ਇਹ ਹੈਗਾ, ਉਹ Gela ਹੀ ਲੱਗੂਗਾ।
ਹਾਂ,
ਮਤਲਬ ਵੀ ਮੈਂ ਆਪ ਸਰਪ੍ਰਾਈਜ਼ ਸੀ ਦੇਖ ਕੇ ਜਦੋਂ ਡਬਿੰਗ ਕੀਤੀ ਕਿ ਯਾਰ
ਰਾਈਟ
ਹਾਂ, ਉਹ ਲਿਖਿਆ ਹੀ ਇੰਨਾ ਵਧੀਆ ਹੋਇਆ ਸੀਗਾ।
ਰਾਈਟ। ਸੋ ਇੱਕ ਗੱਲ ਮੈਂ ਜਾਣਨਾ ਚਾਹੁੰਦਾ ਹਾਂ ਗਿੱਪੀ ਬਾਈ ਬਾਰੇ, ਔਰ ਜਦੋਂ ਵੀ ਆਪਾਂ ਤੁਹਾਡੇ ਸਾਰਿਆਂ ਨਾਲ, ਮਤਲਬ ਸਾਰੇ ਆਰਟਿਸਟਾਂ ਨਾਲ ਇੰਟਰਵਿਊ ਕਰਦੇ ਹਾਂ ਜਦੋਂ, ਉਦੋਂ ਉਹ ਦੱਸਦੇ ਆ ਵੀ ਯਾਰ ਗਿੱਪੀ ਬਾਈ ਕੋਲ ਆਪਾਂ ਕੁਝ ਹੋਰ ਗੱਲ ਕਰਨ ਗਏ ਸੀ, ਗਿੱਪੀ ਬਾਈ ਨੇ ਕਿਹਾ ਵੀ ਯਾਰ ਨਹੀਂ ਤੂੰ ਆਹ ਕਰ ਪਹਿਲਾਂ।
ਹੂੰ
ਇਹ ਮਤਲਬ ਇੱਕ ਮੁਹੱਬਤ ਆ, ਔਰ ਜਿਹੜੀ ਮਤਲਬ ਉਹਨਾਂ ਨੂੰ ਉਹ ਬਹਿ ਕੇ ਓਬਜ਼ਰਵ ਕਰਦੇ ਆ ਵੀ ਇਹ ਕਿਰਦਾਰ ਲਈ ਕਿਹੜਾ ਫਿੱਟ ਬੈਠੂਗਾ।
ਐਕਚੁਅਲੀ ਉਹ ਉਹਨਾਂ ਨੇ ਆਪ ਲਿਖੀ ਸੀ ਨਾ, ਉਹਨਾਂ ਦੇ ਮਾਈਂਡ 'ਚ ਚੱਲਦਾ ਰਹਿੰਦਾ ਵੀ ਕਿਹੜਾ ਫਿੱਟ ਆ, ਕਿਹੜਾ ਫਿੱਟ ਆ। ਜਦੋਂ ਸਾਹਮਣੇ ਆਉਂਦਾ ਉਹਦੀ ਕਹਿੰਦੇ ਆ ਜਾ।
ਹਾਂ
ਉਹਨਾਂ ਦਾ ਪਤਾ ਨਹੀਂ, ਸੱਚੀ ਨਹੀਂ ਪਤਾ ਵੀ ਕਿਹਦੇ ਲਈ ਕੀ ਸੋਚੀ ਬੈਠੇ ਹੋਣ, ਹਨਾ।
ਹੂੰ। ਜੋ ਰਾਜ ਬਾਈ ਗਏ ਤਾਂ ਕਹਿੰਦੇ Gela ਆ ਗਿਆ ਮੇਰਾ।
ਆ ਗਿਆ Gela ਕਹਿੰਦੇ ਮੇਰਾ।
ਰਾਈਟ।
ਤੇ ਮੈਨੂੰ ਉਹ ਸੱਚੀ ਬਾਈ ਦੇ ਦਿਮਾਗ ਦੇ ਵਿੱਚ ਇੱਕ ਤਾਂ ਮਲਟੀਟਾਸਕਿੰਗ ਬਹੁਤ ਆ ਬਾਈ। ਉਹ ਜਿਹੜੀ ਫਿਲਮ ਲਿਖੀ ਹੋਈ ਆ ਉਹ ਵੀ ਉਹਦੇ ਦਿਮਾਗ 'ਚ ਵੀ ਯਾਰ ਮੈਂ ਉਹਦੀ ਕਾਸਟਿੰਗ ਕਰਨੀ ਆ, ਤੇ ਕੁਛ ਹੋਰ ਵੀ ਚੱਲ ਰਿਹਾ ਉੱਥੇ ਬੈਠੇ ਬੈਠੇ ਉਹਨਾਂ ਨੂੰ ਉਹ ਖਿਆਲ ਆ ਗਿਆ
ਹੂੰ
ਹਾਂ
ਤੇ ਉਹ ਉਹਨਾਂ ਨੇ ਪੁਆਇੰਟ ਕਰਤਾ ਵੀ ਯਾਰ Gela ਆ ਗਿਆ, ਹੈ ਨਾ।
ਹਾਂ
ਤਾਂ ਉਹ ਬਾਈ ਦਾ ਯਾਰ ਸੱਚੀ ਬਹੁਤ ਐਨਰਜੀ ਆ ਬਾਈ 'ਚ, ਕੀ ਕੀ ਚੱਲਦਾ ਪਿਆ ਬੈਕ ਆਫ the mind ਪਤਾ ਹੀ ਨਹੀਂ ਲੱਗਦਾ, ਕਿਹੜੀ ਗੱਲ ਕਦੋਂ ਕਰਨੀ ਆ ਉਹਨਾਂ ਨੇ, ਕਿਹੜੀ ਕਾਸਟਿੰਗ ਕਰੀ ਜਾਂਦੇ ਆ, ਕਿਹੜੀ ਫਿਲਮ ਲਿਖੀ ਜਾਂਦੇ ਆ।
ਹਾਂ
ਹੂੰ
ਤਾਂ ਜਦੋਂ ਤੁਸੀਂ ਇੰਨਾ ਮਲਟੀਟਾਸਕਿੰਗ ਤੇ ਇੰਨਾ ਟੈਲੈਂਟਡ ਬੰਦਾ ਦੇ ਸਾਹਮਣੇ ਐਨਰਜੀ ਮੈਚ ਕਰਨ ਦੀ ਕੋਸ਼ਿਸ਼ ਕਰਦੇ ਹੋ, ਤਾਂ ਮੈਚ ਹੋਵੇ ਨਾ ਹੋਵੇ ਪਰ ਆਮ ਤੋਂ ਬਹੁਤ ਉੱਤੇ ਆ ਜਾਂਦੇ ਹੋ ਤੁਸੀਂ, ਬਹੁਤ ਕੁਝ ਸਿੱਖਦੇ ਹੋ ਤੁਸੀਂ।
ਹਾਂ, ਰਾਈਟ। ਸੋ ਭਾਜੀ, ਅਖੀਰ ਦੇ ਵਿੱਚ ਮੈਂ ਇਹ ਗੱਲ ਕਰਨੀ ਚਾਹੁੰਦਾ ਹਾਂ ਕਿ 2000 ਜਿਹੜਾ 23 ਲੰਘਿਆ ਆ, ਉਹਦੇ ਵਿੱਚ ਨਾ ਐਕਟਰਾਂ ਨਾਲੋਂ ਗੱਲਾਂ ਬਾਲੀਵੁੱਡ ਦੇ ਵਿੱਚ ਡਾਇਰੈਕਟਰ ਦੀ ਹੋਈਆਂ ਨੇ, ਔਰ ਮੈਨੂੰ ਇੱਦਾਂ ਲੱਗਦਾ ਹੈ ਕਿ ਅਮਰ ਹੁੰਦਲ ਭਾਜੀ ਹਰ ਕਿਰਦਾਰ 'ਤੇ ਮਤਲਬ ਸਟੱਡੀ ਕਰਦੇ ਆ ਔਰ ਉਹਨਾਂ ਨੂੰ ਬਹੁਤ ਤਰੀਕੇ ਨਾਲ ਪ੍ਰੈਜ਼ੈਂਟ ਕਰਦੇ ਆ।
ਹੂੰ ਹੂੰ
ਅਨਫੋਰਚੂਨੇਟਲੀ ਜਿਹੜੀ ਬੱਬਰ ਫਿਲਮ ਸੀ, ਜਿਹਦੇ ਵਿੱਚ ਤੁਹਾਡਾ ਬਹੁਤ ਕਮਾਲ ਦਾ ਕਿਰਦਾਰ ਸੀਗਾ, ਉਹ ਕਿ ਨਹੀਂ ਚੱਲੀ, ਹੈ ਨਾ, ਉਹ ਬਹੁਤ ਸਾਰੀਆਂ ਵਜ੍ਹਾਵਾਂ ਕਰਕੇ।
ਹੂੰ ਹੂੰ
ਲੇਕਿਨ ਮੈਨੂੰ ਇਹ ਲੱਗਦਾ ਹੈ ਕਿ ਕਰੈਕਟਰ ਦੇ ਉੱਤੇ ਕੰਮ ਕਰਨਾ ਔਰ ਹਰ ਕਿਰਦਾਰ ਨੂੰ ਪ੍ਰੈਜ਼ੈਂਟ ਕਰਨਾ ਇੱਕ ਫਿਲਮ ਦੇ ਵਿੱਚ, ਨਾਲ ਹੀਰੋ ਦੇ ਨਾਲ ਨਾਲ ਬਾਕੀ ਕਿਰਦਾਰਾਂ ਨੂੰ ਵੀ, ਸੋ ਉਹ ਮੈਨੂੰ ਲੱਗਦਾ ਕਿ ਅਮਰ ਭਾਜੀ ਨੂੰ ਆਉਂਦਾ ਆ।
ਹੂੰ ਹੂੰ
ਸੋ ਉਸ ਡਾਇਰੈਕਟਰ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ, ਕਿਉਂਕਿ ਤੁਸੀਂ ਉਹਨਾਂ ਨਾਲ ਬਹੁਤ ਕੰਮ ਕਰ ਚੁੱਕੇ ਹੋ?
ਡੈਫੀਨੇਟਲੀ ਦੇਖੋ, ਅਮਰ ਦਾ ਇਹ ਆ ਵੀ ਉਹ ਜਦੋਂ ਅਸਿਸਟੈਂਟ ਡਾਇਰੈਕਟਰ ਕੰਮ ਕਰਦਾ ਸੀ ਹਨਾ, ਮੈਂ ਉਹ ਫਿਲਮਾਂ ਕਰ ਰਿਹਾ, ਤਾਂ ਜਨੂਨੀ ਬਹੁਤ ਆ ਉਹ, ਜਨੂਨੀ ਬਹੁਤ ਆ ਉਹ।
ਹੂੰ ਹੂੰ ਹੂੰ
ਤੇ ਉਹਨੂੰ ਮਤਲਬ ਜਿੰਨੀਆਂ ਮੈਂ ਫਿਲਮਾਂ ਉਹਦੀ ਡਾਇਰੈਕਸ਼ਨ ਹੇਠ ਕੀਤੀਆਂ, ਜਿਵੇਂ ਅਸੀਂ ਬੱਬਰ ਕੀਤੀ ਸੀਗੀ ਹਨਾ, ਹੁਣ ਆਪਣਾ ਵਾਰਨਿੰਗ ਕੀਤੀ
ਹਾਂ,
ਜੀ
ਹੈ, ਤਾਂ ਉਹ ਇਹ ਆ ਵੀ ਉਹ ਕੰਮ ਤੋਂ ਬਿਨਾਂ ਨਾ ਕੁਝ ਹੋਰ ਨਹੀਂ ਸੋਚਦਾ। ਅਸਲ ਵਿੱਚ ਕੀ ਹੈ ਵੀ ਜਿਵੇਂ ਗਿੱਪੀ ਬਾਈ ਨਾਲ ਬਹੁਤ ਕੰਮ ਕੀਤਾ ਅਮਰਵੀਰ ਨੇ,
ਬਹੁਤ ਫੋਕਸਡ ਆ ਉਹ।
ਹੂੰ
ਤਾਂ ਤੁਸੀਂ ਲੈਂਦੇ ਹੋ ਹਨਾ ਜਿਹੜੀ ਸੰਗ ਉਹੀ ਵੀ ਜੈਸੀ ਸੰਗਤ ਵੈਸੀ ਰੰਗਤ, ਗਿੱਪੀ ਬਾਈ ਵਾਲੀਆਂ ਚੀਜ਼ਾਂ ਵੀ ਉਹਦੇ ਵਿੱਚ ਹੈਗੀਆਂ ਉਹ ਹਨਾ, ਵੀ ਉਹ ਨਾ ਬਹੁਤ ਹਰ ਕਰੈਕਟਰ ਤੇ ਕੰਮ ਕਰਦਾ, ਹਰ ਉਹਦੇ ਜਿਵੇਂ ਤੁਸੀਂ ਬੱਬਰ ਦੀ ਗੱਲ ਕਰੀਏ, ਉਹਦੇ ਵਿੱਚ ਕੋਸਟਿਊਮ ਤੋਂ ਲੈ ਕੇ ਮੇਕਅਪ ਤੋਂ ਲੈ ਕੇ ਇਹਦੀ ਦਾੜੀ ਛੋਟੀ ਵੱਡੀ, ਮਤਲਬ ਉਹ ਬਹੁਤ ਮਤਲਬ ਕਰਿਆ ਰਹਿੰਦਾ ਹੈ।
ਵੈਸੇ ਕੀ ਬਾਤ। ਹੂੰ
ਜੇ ਉਹਦੇ ਨਾਲ ਸੈੱਟ ਤੇ ਜਿਵੇਂ ਵਾਰਨਿੰਗ ਤੇ ਵੀ ਕਈ ਵਾਰੀ ਕੋਈ ਉਹਦੇ ਨਾਲ ਹਾਸਾ ਖੇਡਾ, ਕੋਈ ਮੇਰੀ ਆਦਤ ਹਾਸਾ ਬੋਲੀ ਬਈ ਹਜੇ ਖੜ੍ਹ ਜਾਓ, ਮੈਨੂੰ ਪਤਾ ਤੁਸੀਂ ਹਸਾ ਰਹੇ ਹੋ, ਮੈਨੂੰ ਹਜੇ ਕੌਣ ਖੜ੍ਹ ਜਾਓ, ਮੈਂ ਉਧਰ ਸ਼ਾਟ ਲਾ ਦਿੰਦਾ ਵੀ ਉਹ ਇੱਦਾਂ ਰਹਿੰਦਾ।
ਹੂੰ ਹੂੰ ਹੂੰ
ਹਾਂ
ਫੋਕਸਡ ਬਹੁਤ।
ਹਾਂ, ਇਹ ਗਿੱਪੀ ਬਾਈ ਜਦੋਂ ਚਾਹੇ ਉਹ ਐਜ ਏ ਡਾਇਰੈਕਟਰ ਫਿਲਮ ਕਰਦੇ ਆ, ਚਾਹੇ ਐਜ ਏ ਪ੍ਰੋਡਿਊਸਰ ਕਰਦੇ ਆ, ਐਜ ਏ ਰਾਈਟਰ ਕਰਦੇ ਆ, ਐਜ ਏ ਐਕਟਰ ਵੀ ਕਰਦੇ ਆ, ਤਾਂ ਇਹ ਵੀ ਇੱਦਾਂ ਹੀ ਰਹਿੰਦੇ ਹੈਗੇ। ਵੀ ਇਹਨਾਂ ਨੂੰ ਕਈ ਵਾਰੀ ਰੋਟੀ ਮੈਂ ਜਿਵੇਂ ਹੁਣ ਅਸੀਂ ਸ਼ਿੰਦਾ ਨੋਬ ਆਪਾਂ ਜਾਂ ਹੋਰ ਵੀ ਜਿਵੇਂ ਅਸੀਂ ਸੈਟਾਂ 'ਤੇ ਕੀਤੇ ਆ, ਬਾਈ ਕਈ ਵਾਰੀ ਉਹਦਾ ਲੰਚ ਜਿਹੜਾ ਉਹ 6 ਵਜੇ ਖਾ ਰਹੇ ਹੁੰਦੇ ਆ ਸ਼ਾਮੀ।
ਹਾਂ ਹਾਂ ਹਾਂ, ਅੱਛਾ
ਮੈਂ ਕਿਹਾ ਵੀਰ ਇਹ ਕਿਹੜੇ ਟਾਈਮ ਦੀ ਰੋਟੀ? ਕਹਿੰਦਾ ਜੋ ਯਾਰ ਪਤਾ ਨਹੀਂ ਲੱਗਿਆ ਕੰਮ ਇਹ, ਕਹਿੰਦਾ ਯਾਰ ਲੰਚ ਰਹਿ ਗਿਆ ਸੀ। ਤਾਂ ਇਹ ਚੀਜ਼ ਹੈ, ਇਹ ਸ਼ਿੱਦਤ ਹੋਣੀ ਬਹੁਤ ਜ਼ਰੂਰੀ ਹੈ ਔਰ ਇਹ ਅਮਰ 'ਚ ਹੈਗੀ।
ਜੀ,
ਔਰ ਅਮਰ ਦੀ ਜਿਹੜੀ ਤੁਸੀਂ ਗੱਲ ਦੀ ਗੱਲ ਕਰ ਰਹੇ ਹੋ, ਜਦੋਂ ਵਾਰਨਿੰਗ ਆਈ ਉਹਨੇ ਆਲਰੇਡੀ ਗੱਲ ਕਰਵਾਈ ਆਪਣੀ ਹਨਾ ਇੰਡਸਟਰੀ 'ਚ ਵੀ ਯਾਰ ਇਹ ਕੌਣ ਅਮਰ ਆ ਮੁੰਡਾ, ਉਹ ਬੜਾ ਸੋਹਣਾ ਬਣਾਇਆ ਉਹਨੇ।
ਹਾਂ ਜੀ, ਹਾਂ,
ਤਾਂ ਉਹ ਇਨਸ਼ਾਅੱਲਾ ਬਾਬਾ ਮਿਹਰ ਕਰੇ ਉਹਦੇ ਕੋਲ ਸੋਹਣੇ ਸੋਹਣੇ ਪ੍ਰੋਜੈਕਟ ਆਉਣ, ਕੰਟੈਂਟ ਆਉਣ, ਉਹਦੀ ਗੱਲ ਪੂਰੇ ਵਰਲਡ 'ਚ ਹੋਵੇ।
ਰਾਈਟ, ਹਾਂ, ਰਾਈਟ। ਸੋ ਰਾਜ ਭਾਈ, ਹੁਣ ਅਖੀਰ ਦੇ ਵਿੱਚ ਤੁਸੀਂ ਆਡੀਅੰਸ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਆਪਣੀ ਅਦਾਕਾਰੀ ਬਾਰੇ ਵੀ ਔਰ Warning 2 ਬਾਰੇ ਵੀ?
ਅਦਾਕਾਰੀ ਤਾਂ ਲੋਕੀ ਥੀਏਟਰ 'ਚ ਜਾ ਕੇ ਦੇਖਣ, ਮੈਂ ਕਹਿੰਦਾ ਹੈਗਾ ਵੀ ਅਸੀਂ ਬਹੁਤ ਵਧੀਆ ਕੰਮ ਕਰਨ ਦੀ ਕੋਸ਼ਿਸ਼ ਕੀਤੀ ਆ, ਪਰ ਮੈਂ ਫਿਰ ਉਹੀ ਕਹੂੰਗਾ, ਤਿਉਹਾਰਾਂ ਦਾ ਸੀਜ਼ਨ ਹੈ, 2 ਫਰਵਰੀ ਨੂੰ ਫਿਲਮ ਆ ਰਹੀ ਆ, ਲੋਹੜੀ ਲੰਘੀ ਆ, ਲੋਹੜੀ ਆ ਰਹੀ ਆ, ਫਿਰ ਉਸ ਤੋਂ ਬਾਅਦ Warning 2 ਆ ਰਹੀ ਆ 2 ਫਰਵਰੀ ਨੂੰ। ਤਾਂ ਤੁਸੀਂ Warning 2 ਹੈ ਜਿਹੜੀ ਉਹ ਫਿਲਮ ਨਹੀਂ, ਤਿਉਹਾਰ ਆ, ਤੁਸੀਂ ਇੱਕ ਵਾਰੀ ਜ਼ਰੂਰ ਦੇਖ ਕੇ ਆਓ, ਤੁਹਾਨੂੰ ਬਹੁਤ ਪਸੰਦ ਆਊ।
ਜੀ ਬੋਲੀ ਬਾਈ ਜੀ।
ਮੈਂ ਇਹੀ ਕਹੂੰਗਾ ਜੀ, Warning 2 ਜਿਵੇਂ ਕਿ ਬਾਈ ਹੋਣਾਂ ਨੇ ਦੱਸਿਆ 2 ਫਰਵਰੀ ਨੂੰ ਆ ਰਹੀ ਹੈ। ਤੁਹਾਡੇ ਸੀਟੀ ਨੂੰ, ਤੁਹਾਡੇ Gela ਨੂੰ, ਤੁਹਾਡੇ ਪੰਮੇ ਨੂੰ, ਤੁਹਾਡੇ ਗੇਜੇ ਨੂੰ ਦੇਖਣ ਦੇ ਲਈ ਤੇ ਹੋਰ ਵੀ ਜਿੰਨੇ ਵੀ ਇਸ ਫਿਲਮ ਦੇ ਕਹਾਣੀ ਦੇ ਕਿਰਦਾਰ ਨੇ ਉਹਨਾਂ ਨੂੰ ਦੇਖਣ ਲਈ, ਉਹਨਾਂ ਨੂੰ ਮਾਣਨ ਲਈ, ਇੰਜੋਏ ਕਰਨ ਲਈ 2 ਫਰਵਰੀ ਨੂੰ ਸਿਨੇਮਾ ਘਰਾਂ ਦੇ ਵਿੱਚ ਆਓ, ਦੋਸਤਾਂ ਮਿੱਤਰਾਂ ਪਰਿਵਾਰਾਂ ਨਾਲ ਇੰਜੋਏ ਕਰੋ Warning 2।
ਰਾਈਟ, ਸੋ ਬਹੁਤ ਮਜ਼ਾ ਆਇਆ, ਆਲਵੇਜ਼ ਮਜ਼ਾ ਆਉਂਦਾ ਹੈ ਗੱਲਬਾਤ ਕਰਕੇ ਔਰ ਦੁਆ ਕਰਦੇ ਹਾਂ ਕਿ ਬਹੁਤ ਤਰੱਕੀ ਦੇਵੇ ਰੱਬ ਤੁਹਾਨੂੰ ਔਰ ਸਿਰਫ ਪੰਜਾਬ ਦੇ ਵਿੱਚ ਨਹੀਂ, ਪੂਰੇ ਹਿੰਦੁਸਤਾਨ ਦੇ ਵਿੱਚ, ਬਾਲੀਵੁੱਡ, ਹਾਲੀਵੁੱਡ ਸਭ ਜਗ੍ਹਾ ਕੰਮ ਕਰੋ ਤੇ ਫਿਰ ਆਪਾਂ ਲੋਕਾਂ ਨੂੰ ਦਿਖਾਈਏ ਕਿ ਦੇਖੋ ਆਪਾਂ ਇੰਟਰਵਿਊ ਕੀਤੀ ਹੋਈ ਹੈ ਬੋਲੀ ਬਾਈ ਦੀ, ਜਿਹੜੇ ਅੱਜ ਇਸ ਲੈਵਲ ਤੇ ਨੇ।
Thank you ਵੀਰੇ। ਨਹੀਂ, ਉਦੋਂ ਵੀ ਕਰਾਂਗੇ ਫਿਰ, ਕੋਈ ਗੱਲ ਨਹੀਂ।
Thank you so much, thank you so much Bhai.
Thank you.